Lakshmi. ਲੱਛਮੀ ਦਾ ਵਾਸ ਸੀ ਘਰ ਵਿੱਚ, ਬੜਾ ਹਰਸ਼ ਉਲਾਸ ਸੀ ਘਰ ਵਿੱਚ। ਮਾਂ ਸੁਪਨੇ ਵਿੱਚ ਆਈ, ਕਹਿਣ ਲੱਗੀ, ਪੁੱਤਰਾ, ਹੁਣ ਨਹੀਂ ਮੈਂ ਤੇਰੇ ਰਹਿਣ ਲੱਗੀ। ਤੇਰੇ ਪੁੰਨ ਮੁੱਕ ਗਏ, ਨਹੀਂ ਵਧਾਵਾਂਗੀ। ਕੁਝ ਦਿਨਾਂ 'ਚ ਵਿਦਾ ਹੋ ਜਾਵਾਂਗੀ। ਪਰ ਪ੍ਰਸੰਨ ਹਾਂ ਮੈਂ ਤੇਰੀ ਭਗਤੀ ਤੋਂ, ਕੁਝ ਮੰਗਣਾ ਤਾਂ ਮੰਗ ਲੈ ਸ਼ਕਤੀ ਤੋਂ। ਕੀ ਮੰਗਾਂ ਮੈਂ ਆਇਆ ਨੀ ਨਾਂਹ ਕਰਕੇ, ਕੀ ਮੰਗਾਂ ਮੈਂ ਆਇਆ ਨੀ ਨਾਂਹ ਕਰਕੇ, ਕੱਲ੍ਹ ਦੱਸਾਂਗਾ ਘਰ 'ਚ ਸਲਾਹ ਕਰਕੇ। ਸਲਾਹ ਕੀਤੀ, ਕਿਸੇ ਨੇ ਕਿਹਾ ਕਾਰ ਮੰਗ, ਗਹਿਣੇ ਸੋਨੇ ਦੇ ਜਾਂ ਹੀਰੇ ਦਾ ਹਾਰ ਮੰਗ, ਸੋਹਣਾ ਬੰਗਲਾ ਜਾਂ ਥੋੜ੍ਹੀ ਜ਼ਮੀਨ ਮੰਗ, ਜਾਂ ਖੁਸ਼ਹਾਲ ਜ਼ਿੰਦਗੀ ਬਿਹਤਰੀਨ ਮੰਗ। ਨੂੰਹ ਛੋਟੀ ਬੋਲੀ, ਇਹਨਾਂ ਤੋਂ ਕੀ ਲੈਣਾ? ਨੂੰਹ ਛੋਟੀ ਬੋਲੀ, ਇਹਨਾਂ ਤੋਂ ਕੀ ਲੈਣਾ ਹੈ? ਲਕਸ਼ਮੀ ਰਹੀ ਨਾ, ਚੀਜ਼ਾਂ ਨੇ ਕਿੱਥੇ ਰਹਿਣਾ ਹੈ? ਜੇ ਲੈਣਾ ਕੁਝ ਆਪਸੀ ਪਿਆਰ ਲਵਾਂਗੇ, ਸਭ ਮੁਸ਼ਕਲਾਂ ਮੁਸੀਬਤਾਂ ਸਹਾਰ ਲਵਾਂਗੇ। ਅਗਲੀ ਰਾਤ ਮਾਂ ਨੇ ਸੁਪਨੇ 'ਚ ਦੁਹਰਾਇਆ, ਮੰਗ ਲੈ ਜੋ ਮੰਗਣਾ, ਉਹਨਾਂ ਫਿਰ ਫਰਮਾਇਆ। ਮੈਂ ਕਿਹਾ, ਦੇਵੀ ਮਾਂ, ਇਕਬਾਲ ਤਾਂ ਨਿਆਣਾ, ਜਾਣਾ ਹੈ ਤਾਂ ਠੀਕ ਪਰ ਖੁਸ਼ ਹੋ ਕੇ ਜਾਣਾ। ਸਾਨੂੰ ਦੇਣਾ ਵਰਦਾਨ, ਖੁਸ਼ ਰਹੇ ਪਰਿਵਾਰ। ਸਾਨੂੰ ਦੇਣਾ ਵਰਦਾਨ, ਖੁਸ਼ ਰਹੇ ਪਰਿਵਾਰ, ਇੱਕ ਦੂਸਰੇ ਦਾ ਆਪਸ 'ਚ ਰਹੇ ਸਤਿਕਾਰ। ਪਿਆਰ ਅਤੇ ਇਤਫਾਕ ਬਣਿਆ ਰਹੇ, ਮੁਹੱਬਤਾਂ ਦਾ ਤੀਰ ਸਦਾ ਤਣਿਆ ਰਹੇ। ਦੇਵੀ ਕਹੇ, ਮੰਗਣਾ ਸਮਝ ਮੰਨ ਹੀ ਲਿਆ, ਮੰਗ ਪਿਆਰ ਸਤਿਕਾਰ ਮੈਨੂੰ ਬੰਨ੍ਹ ਹੀ ਲਿਆ। ਜਿਸ ਘਰ ਇਤਫਾਕ ਉੱਥੇ ਆ ਸਕਦੀਆਂ, ਇਹ ਸਭ ਕੁਝ ਦੇ ਕੇ ਕਿੱਥੇ ਜਾ ਸਕਦੀਆਂ। ਸੱਚੀਂ ਜਿੱਥੇ ਪਿਆਰ ਦਾ ਅਹਿਸਾਸ ਹੁੰਦਾ ਏ, ਉਸ ਘਰ ਹੀ ਲੱਛਮੀ ਦਾ ਵਾਸ ਹੁੰਦਾ ਏ। ਲੱਛਮੀ ਦਾ ਮਤਲਬ ਦੌਲਤਾਂ ਤੇ ਧਨ, ਜਿੱਥੇ ਪਿਆਰ ਦਾ ਧਨ, ਉਹ ਘਰ ਪ੍ਰਸੰਨ, ਉਹ ਘਰ ਪ੍ਰਸੰਨ।